ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ Gurdwara ਸ਼ਹੀਦਗੰਜ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਰਬੱਤ ਸੰਗਤਾਂ ਦੇ ਨਾਲ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਕੁਝ ਸਾਲ ਪਹਿਲਾਂ ਜੋ ਇੱਥੋਂ ਦੀ ਕਾਰ ਸੇਵਾ ਆਰੰਭ ਕੀਤੀ ਗਈ, ਜਿਸ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਕੰਪਲੈਕਸ ਖੁੱਲ੍ਹਾ ਕਰਨ ਲਈ ਲਾਗੋਂ ਚਾਲੀ ਪੰਜਾਹ ਜਿਹੜੇ ਘਰ ਖਰੀਦ ਕੇ ਇਹਨੂੰ ਖੁੱਲ੍ਹਾ ਕੀਤਾ ਗਿਆ ਅਤੇ ਉਸੇ ਹੀ ਜਗ੍ਹਾ ਤੇ ਫਿਰ ਤਿੰਨ ਮੰਜ਼ਲੀ ਜਿਹੜੀ ਹੈ ਕਾਰ ਪਾਰਕਿੰਗ ਅਤੇ ਤਿੰਨ ਮੰਜ਼ਲੀ ਜਿਹੜਾ ਲੰਗਰ ਹਾਲ ਅ, ਦੀ ਬਿਲਡਿੰਗ ਬਣਾਉਣ ਦਾ ਜਿਹੜਾ ਪਲਾਨ ਕੀਤਾ ਗਿਆ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਜਿਹੜਾ ਲੰਗਰ ਹਾਲ ਦੀ ਦੂਜੀ ਮੰਜ਼ਿਲ ਦਾ ਲੈਂਟਰ ਆਰੰਭ ਕੀਤਾ ਗਿਆ। ਹਜ਼ਾਰਾਂ ਦੀ ਤਾਦਾਦ ਸੰਗਤਾਂ ਹੱਥੀਂ ਜਿਹੜੀਆਂ ਸੇਵਾ ਕਰ ਰਹੀਆਂ ਨੇ, ਕੋਈ ਸਰੀਆ ਸੀਮੈਂਟ ਭੇਜ ਕੇ ਲੈਂਟਰ ਦੇ ਵਿੱਚ ਜਿਹੜੀਆਂ ਸੇਵਾ ਕਰ ਰਹੀਆਂ ਨੇ। ਅ, ਦਾਸ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਵੀ ਕਰਦਾ ਔਰ ਅੱਗੇ ਬੇਨਤੀ ਵੀ ਕਰਦਾ ਵੀ ਇਸ ਮਹਾਨ ਸੇਵਾ ਵਿੱਚ ਆਪਣਾ ਜਿਹੜਾ ਕਿਰਤ ਕਮਾਈਆਂ ਵਿੱਚੋਂ ਤਿਲ ਫੁੱਲ ਭੇਜ ਕੇ, ਮਾਇਆ ਭੇਜ ਕੇ, ਸਰੀਆ ਸੀਮੈਂਟ ਭੇਜ ਕੇ ਜਿਹੜਾ ਵਾ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।